ਸਤਿ ਸ਼੍ਰੀ ਅਕਾਲ ਜੀ, ਹੋਰ ਸਾਰਿਆਂ ਦੇ ਕੀ ਹਾਲ ਚਾਲ ਨੇ? Welcome to back my channel. ਤੇ ਅੱਜ ਦੀ ਵੀਡੀਓ ਕਿਸੇ ਕੰਪਨੀ ਬਾਰੇ ਨਹੀਂ ਆਪਾਂ ਗੱਲ ਕਰਨੀ ਹੈਗੀ, ਠੀਕ ਆ। ਤੇ ਅੱਜ ਆਪਾਂ ਗੱਲ ਕਰਾਂਗੇ ਨਾਰਮਲ ਜਿਹੜੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਆ, ਉਹਨਾਂ ਦਾ ਰਿਪਲਾਈ ਦੇਵਾਂਗੇ ਤੇ ਇੱਕ ਦੋ ਗੱਲਾਂ ਹੋਰ ਕਰਾਂਗੇ, ਠੀਕ ਹੈ ਜੀ। ਤੇ ਪਹਿਲਾਂ ਸਟਾਰਟਿੰਗ ਕਰਦੇ ਹਾਂ। ਮੈਨੂੰ ਇੱਕ ਆਪਣੇ ਵੀਰ ਦਾ ਮੈਸੇਜ ਆਇਆ, ਕਹਿੰਦੇ ਵੀ ਤੁਸੀਂ ਉਹਦੇ ਬਾਰੇ ਦੱਸੋ, ਜਦੋਂ ਆਪਾਂ ਪਹਿਲੀ ਵਾਰ ਤਾਂ ਆਪਾਂ ਇੰਡੀਆ ਤੋਂ ਤੁਰਨਾ ਵਾ ਕਿਸੇ ਕੰਟਰੀ, ਗਲਫ ਕੰਟਰੀ ਵਾਸਤੇ, ਤੁਹਾਨੂੰ ਕੀ ਕੀ ਚਾਹੀਦਾ ਵਾ, ਮਤਲਬ ਕਿੱਦਾਂ ਆਪਾਂ ਸਟਾਰਟਿੰਗ ਕਰ ਸਕਦੇ ਹਾਂ ਆਪਣੇ ਵੀਜ਼ੇ ਦੀ। ਪਹਿਲੀ ਗੱਲ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੇਨ ਜਿਹੜਾ ਸਭ ਤੋਂ ਇੰਪੋਰਟੈਂਟ ਡਾਕੂਮੈਂਟ ਆ ਉਹ ਪਾਸਪੋਰਟ ਹੋਣਾ ਚਾਹੀਦਾ ਆਪਣੇ ਵਾਸਤੇ, ਠੀਕ ਹੈ। ਘੱਟੋ ਘੱਟ ਜ਼ਿਆਦਾ ਨਹੀਂ ਤਾਂ 3 ਸਾਲ ਦਾ ਵੈਲਿਡ ਹੋਵੇ, ਠੀਕ ਹੈ, ਵੀ 3 ਸਾਲ ਪਏ ਹੋਣ, ਉਹਨੂੰ ਖਤਮ ਹੋਣ 'ਚ, ਠੀਕ ਹੈ। ਜੇ ਤੁਹਾਡੇ ਕੋਲ ਪਾਸਪੋਰਟ ਹੈਗਾ ਵਾ, ਤੁਸੀਂ ਡਰਾਈਵਰੀ 'ਚ ਆਉਣਾ ਵਾ, ਤਾਂ ਕਈ ਕੰਟਰੀਆਂ 'ਚ ਆਪਾਂ ਨੂੰ ਇੰਡੀਅਨ ਲਾਇਸੈਂਸ ਦੀ ਲੋੜ ਨਹੀਂ ਪੈਂਦੀ ਹੈਗੀ, ਠੀਕ ਹੈ ਜੀ। ਆਪਾਂ ਨੂੰ ਡੁਪਲੀਕੇਟ ਲਾਇਸੈਂਸ ਦਿਖਾ ਕੇ ਆਪਾਂ ਉਹਨਾਂ ਨੂੰ ਲਾਇਸੈਂਸ ਬਣਾ ਲੈਂਦੇ ਹਾਂ। ਕਈ ਕੰਟਰੀਆਂ 'ਚ ਇੱਦਾਂ ਕੰਮ ਚੱਲਦਾ ਵੀ ਆ, ਕਿਤੇ ਨਹੀਂ ਚੱਲਦਾ ਹੈਗਾ। ਪਰ ਅਗਰ ਮੇਰੀ ਤੁਸੀਂ ਐਡਵਾਈਸ ਮੰਨੋ, ਤੁਸੀਂ ਆਪਣਾ ਇੰਡੀਆ ਦਾ ਆਪਣਾ ਹੈਵੀ ਲਾਇਸੈਂਸ ਅਪਲਾਈ ਕਰੋ, ਠੀਕ ਆ। ਆਇਆ ਹੈਵੀ ਲਾਇਸੈਂਸ ਜਦੋਂ ਬਣ ਜਾਊਗਾ, ਤੁਸੀਂ ਆਪਣਾ ਪਾਸਪੋਰਟ ਤੇ ਹੈਵੀ ਲਾਇਸੈਂਸ ਲੈ ਕੇ ਕਿਸੇ ਵਧੀਆ ਏਜੰਟ ਕੋਲ ਜਾਓ। ਏਜੰਟ ਕੋਲ ਜਾਓ, ਉਹਦੇ ਨਾਲ ਗੱਲ ਕਰੋ ਵੀ ਕਿਤੇ ਸਾਊਦੀ ਅਰਬ ਦੀ, ਕੁਵੈਤ ਦੀ, ਕਤਰ ਦੀ, ਬਹਰੀਨ ਦੀ, ਠੀਕ ਹੈ ਜੀ, ਤੇ ਓਮਾਨ ਦੀ ਕਿਤੇ ਕੋਈ ਇੰਟਰਵਿਊ ਚੱਲਦੀ ਆ। ਜਿਹੜੀ ਕੰਟਰੀ ਤੁਹਾਨੂੰ ਪਸੰਦ ਆ, ਜਿਹੜੀ ਕੰਟਰੀ ਤੁਸੀਂ ਜਾਣਾ ਚਾਹੁੰਦੇ ਹੋ, ਫਿਰ ਉਹ ਕੰਟਰੀ 'ਚ ਜਾ ਕੇ ਆਪਣੀ ਤੁਸੀਂ ਉਹ ਮਤਲਬ ਕਿ ਜਿਹੜੀ ਕੰਟਰੀ 'ਚ ਜਾਣਾ ਚਾਹੁੰਦੇ ਹੋ, ਉਹ ਕੰਟਰੀ 'ਤੇ ਤੁਸੀਂ ਆਪਣਾ ਵੀਜ਼ਾ ਅਪਲਾਈ ਕਰੋ, ਠੀਕ ਆ। ਆਪਣੇ ਜੋ ਤੁਹਾਡੀ ਪ੍ਰੋਫਾਈਲ ਆ, ਤੁਸੀਂ ਏਜੰਟ ਨੂੰ ਦੱਸੋ ਵੀ ਹਾਂ ਵੀ ਮੈਂ ਟਰਾਲਾ ਚਲਾ ਲੈਂਦਾ ਵਾਂ, ਵੀ ਮੇਰੇ ਕੋਲ ਇੰਡੀਆ ਦਾ ਹੈਵੀ ਲਾਇਸੈਂਸ ਵੀ ਹੈਗਾ ਵਾ ਅਤੇ ਆਹ ਮੇਰਾ ਪਾਸਪੋਰਟ ਆ, ਮੇਰਾ ਵੀਜ਼ਾ ਅਪਲਾਈ ਕਰ ਦੇ, ਠੀਕ ਆ। ਅਤੇ ਹੈਵੀ ਲਾਇਸੈਂਸ ਤੁਹਾਡੇ ਕੋਲ ਹੋਊਗਾ ਇੰਡੀਆ ਦਾ ਤਾਂ ਤੁਹਾਡੇ ਲਈ ਬੈਨੀਫਿਟ ਆ, ਠੀਕ ਆ। ਤੁਸੀਂ ਇੰਡੀਆ ਵੀ ਉੱਥੇ ਡਰਾਈਵਰੀ ਕਰ ਸਕਦੇ ਹੋ ਜੇ ਤੁਸੀਂ ਨਹੀਂ ਕਿਤੇ ਪਾਸੇ ਜਾਣਾ ਹੈਗਾ। ਜੇ ਤੁਹਾਡੇ ਕੋਲ ਹੈਵੀ ਲਾਇਸੈਂਸ ਇੰਡੀਆ ਦਾ ਹੋਊਗਾ, ਤੁਹਾਨੂੰ ਕਿਤੇ ਕੰਟਰੀ 'ਚ ਜਾ ਕੇ ਪ੍ਰੋਬਲਮ ਨਹੀਂ ਆਊਗੀ। ਅਗਰ ਮੰਨ ਲਓ ਤੁਹਾਨੂੰ ਡੁਪਲੀਕੇਟ ਲਾਇਸੈਂਸ 'ਤੇ ਤੁਹਾਨੂੰ ਏਜੰਟ ਨੇ ਭੇਜਤਾ ਵਾ ਸਾਊਦੀ, ਮੰਨ ਲਓ ਸਾਊਦੀ ਅਰਬ ਭੇਜਤਾ ਵਾ, ਸਾਊਦੀ ਅਰਬ ਆ ਕੇ ਤੁਹਾਨੂੰ ਐਮਬੈਸੀ ਜਿੱਥੇ ਤੁਸੀਂ ਸਕੂਲ 'ਚ ਆਪਣਾ ਡਰਾਈਵਿੰਗ ਲਾਇਸੈਂਸ ਅਪਲਾਈ ਕੀਤਾ ਸਾਊਦੀ ਅਰਬ, ਉਹਨਾਂ ਨੇ ਇੰਡੀਅਨ ਲਾਇਸੈਂਸ ਮੰਗ ਲਿਆ ਅਤੇ ਉਹ ਚੈੱਕ ਕਰ ਲਿਆ, ਨੁਕਸਾਨ ਕਿਹਦਾ ਹੋਇਆ? ਤੁਹਾਡਾ। ਪੈਸੇ ਵੀ ਗਏ ਅਤੇ ਕੰਪਨੀ ਨੇ ਕੰਪਨੀ ਤੋਂ ਵੀ ਇੰਡੀਆ ਭੇਜ ਦੇਣਾ, ਕੋਈ ਫਾਇਦਾ ਨਹੀਂ, ਠੀਕ ਆ। ਇਹ ਤੋਂ ਵੀ ਤਾਂ ਇਹ ਆ ਤੁਸੀਂ ਲਾਇਸੈਂਸ ਅਪਲਾਈ ਕਰ ਲਓ, ਕੀ ਹੈ 2 ਮਹੀਨੇ ਤੁਹਾਡੇ ਹੋਰ ਲੱਗ ਜਾਣਗੇ, ਜ਼ਿਆਦਾ ਤੁਹਾਡਾ ਟਾਈਮ ਤਾਂ ਕੋਈ ਜ਼ਿਆਦਾ ਖਰਾਬ ਨਹੀਂ ਹੋਣ ਲੱਗਿਆ ਹੈਗਾ, ਤੁਹਾਡਾ ਇੱਕ ਡਾਕੂਮੈਂਟ ਹੀ ਹੋਰ ਬਣਨ ਲੱਗਿਆ ਨਵਾਂ, ਉਹ 'ਚ ਵੀ ਤੁਹਾਨੂੰ ਫਾਇਦਾ ਵਾ। ਅਤੇ ਉਹ ਤੋਂ ਬਾਅਦ ਆਉਂਦੀ ਆ ਵੀ ਅਸੀਂ ਏਜੰਟ ਕਿੱਦਾਂ ਲੱਭੀਏ ਜੀ। ਏਜੰਟ ਇੱਦਾਂ ਹੀ ਤੁਸੀਂ YouTube 'ਤੇ ਸਰਚ ਮਾਰੋ, ਠੀਕ ਆ। ਮੇਰੀ ਆਪਣੀ ਇੱਕ ਵੀਡੀਓ ਪਾਈ ਆ ਜਿਹਦੇ ਵਿੱਚ ਸਾਰੇ ਮੈਂ ਏਜੰਟ ਦਾ ਨੰਬਰ ਦਿੱਤਾ ਵਾ। ਉਹ 'ਚੋਂ ਬੰਬੇ ਵਾਲੇ ਵੀ ਹੈਗੇ ਨੇ, ਦਿੱਲੀ ਵਾਲੇ ਵੀ ਹੈਗੇ ਨੇ, ਪੰਜਾਬ ਵਾਲੇ ਵੀ ਹੈਗੇ ਨੇ, ਠੀਕ ਆ। ਤੁਸੀਂ ਉਹਨਾਂ ਨੂੰ ਨੰਬਰ ਫੋਨ ਕਰੋ, ਉਹਨਾਂ ਨੂੰ ਆਪਣਾ ਵੀਜ਼ਾ ਅਪਲਾਈ ਕਰੋ, ਠੀਕ ਆ। ਜੇ ਕੋਈ ਡਰਾਈਵਰੀ 'ਚ ਨਹੀਂ ਆਉਣਾ ਚਾਹੁੰਦਾ, ਕੋਈ ਕਾਰਪੈਂਟਰ 'ਚ, ਕੋਈ ਪੇਂਟ ਦੇ ਕੰਮ 'ਚ, ਠੀਕ ਆ, ਡਾਊਨ ਸੀਲਿੰਗ ਜਾਂ ਐਲੂਮੀਨੀਅਮ ਦੇ ਕੰਮ 'ਚ, ਅਤੇ ਹੋਰ ਹੀ ਇੱਦਾਂ ਦੇ ਬਹੁਤ ਕੰਮ ਹੁੰਦੇ ਆ, pipe fitting, rigger, flagman, helper, ਇੱਦਾਂ ਦੇ ਕੰਮ 'ਚ ਆਉਣਾ ਚਾਹੁੰਦੇ, ਤੁਹਾਨੂੰ ਬਸ ਆਪਣਾ ਕੰਮ ਆਉਣਾ ਚਾਹੀਦਾ ਵਾ। ਜਿਹੜਾ ਵੀ ਤੁਸੀਂ ਕੰਮ 'ਚ ਆਉਣਾ, ਉਹ ਕੰਮ ਤੁਹਾਨੂੰ ਆਉਣਾ ਚਾਹੀਦਾ ਵਾ, ਠੀਕ ਆ। ਅਤੇ ਤੁਸੀਂ ਆਪਣੇ ਏਜੰਟ ਕੋਲ ਜਾਓ, ਉਹਨੂੰ ਕਹੋ ਮੈਂ ਕਾਰਪੈਂਟਰ ਹਾਂ ਜਾਂ ਮੈਂ ਸਟੀਲ ਫਿਚਰ ਹਾਂ ਜਾਂ ਮੈਂ ਵੀ ਪਾਈਪ ਫਿਟਰ ਹਾਂ, ਮੈਂ ਵੀਜ਼ਾ ਲਵਾਉਣਾ ਵਾ, ਤੁਹਾਡਾ ਵੀਜ਼ਾ ਲੱਗ ਜਾਊਗਾ, ਠੀਕ ਹੈ ਜੀ। ਜਦੋਂ ਤੁਹਾਡਾ ਮਤਲਬ ਤੁਸੀਂ ਏਜੰਟ ਨੂੰ ਲੱਭ ਲਿਆ, ਤੁਹਾਡਾ ਪਾਸਪੋਰਟ ਬਣ ਗਿਆ, ਲਾਇਸੈਂਸ ਬਣ ਗਿਆ, ਤੁਸੀਂ ਏਜੰਟ ਵੀ ਲੱਭ ਲੈਂਦੇ ਹੋ ਅਤੇ ਤੁਸੀਂ ਏਜੰਟ ਨੂੰ ਆਪਣਾ ਪਾਸਪੋਰਟ ਦੇ ਦਿੰਦੇ ਹੋ, ਤੁਹਾਡਾ ਫਿਰ ਪਹਿਲੇ ਨੰਬਰ 'ਤੇ ਤੁਹਾਡੀ ਇੰਟਰਵਿਊ ਹੁੰਦੀ ਹੈ, ਚਾਹੇ ਉਹ ਕਾਰਪੈਂਟਰ ਦੀ ਹੋਵੇ, ਚਾਹੇ ਸਟੀਲ ਪਿਚਰ ਦੀ ਹੋਵੇ, ਚਾਹੇ ਉਹ ਹੋਵੇ ਡਰਾਈਵਰੀ ਦੀ। ਜਿਹੜੇ ਵੀ ਕੰਮ ਦੀ ਇੰਟਰਵਿਊ ਹੁੰਦੀ ਆ, ਉਹ ਵੀਜ਼ਾ ਸਹੀ ਹੁੰਦਾ ਵਾ। ਤੇ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਆ ਅਤੇ ਹੋਰ ਮੁੰਡਿਆਂ ਨੇ ਆਪਣਾ ਜਿਹੜੇ ਗਰੁੱਪ ਆ, ਮੈਂ ਗਰੁੱਪ 'ਚ ਗੱਲ ਕਰਦਾ ਵਾਂ, ਉਹਨਾਂ ਸਾਰਿਆਂ ਦੀ ਗੱਲ 'ਤੇ ਦੇਖੀ ਜਾਵੇ ਅਤੇ ਗੱਲ ਉਹਨਾਂ ਦੀ ਗੱਲ 'ਤੇ ਗੌਰ ਕੀਤਾ ਜਾਵੇ ਤਾਂ ਇਹੀ ਆ ਵੀ ਜਿਹੜੀ ਕੰਪਨੀ ਦਾ ਵੀ ਹੈ ਕੰਮ ਦਾ ਵੀ ਇੰਟਰਵਿਊ ਹੁੰਦਾ ਵਾ ਅਤੇ ਉਹ ਵੀਜ਼ਾ ਲਾਜ਼ਮੀ ਆਉਂਦਾ ਹੀ ਆਉਂਦਾ ਵਾ। ਥੋੜ੍ਹਾ ਲੇਟ ਹੋ ਜਾਊਗਾ ਪਰ ਆਊਗਾ ਜ਼ਰੂਰ। ਤੁਸੀਂ ਇੰਟਰਵਿਊ ਪਾਸ ਕਰ ਲਈ, ਠੀਕ ਆ, ਏਜੰਟ ਕੋਲ ਇੰਟਰਵਿਊ ਪਾਸ ਕਰ ਲਈ, ਏਜੰਟ ਨੇ ਤੁਹਾਨੂੰ ਕਹਿ ਤਾ ਵੀ ਜਾਓ ਜੀ ਗਮਕਾ ਦਾ ਮੈਡੀਕਲ ਕਰਵਾ ਕੇ ਲੈ ਕੇ ਆਓ, ਗਮਕਾ ਬੋਲਦੇ ਆ ਉਹਨੂੰ, ਗਮਕਾ ਦਾ ਮੈਡੀਕਲ ਕਰਵਾ ਕੇ ਲੈ ਕੇ ਆਓ। ਹਰ ਕੰਟਰੀ ਦਾ ਮੈਡੀਕਲ ਮਤਲਬ ਕਿ 500, ਕਿਸੇ ਦਾ 500 ਜ਼ਿਆਦਾ, ਕਿਸੇ ਦਾ 500 ਘੱਟ ਆ, ਠੀਕ ਆ, ਕਿਸੇ ਦਾ 5000 ਆ, ਕਿਸੇ ਦਾ 5500 ਆ। ਇਹ ਸਭ ਤੁਸੀਂ ਜਿਹੜਾ 5500 5000 ਆ, ਇਹ ਤੁਸੀਂ ਉੱਥੇ ਜਿਹੜੇ ਮੈਡੀਕਲ ਸੈਂਟਰ ਆ ਉੱਥੇ ਜਾ ਕੇ ਫੀਸ ਦੇਣੀ ਆ। ਜਿਹੜੀ ਤੁਸੀਂ ਮੈਡੀਕਲ ਦੀ ਅਪੋਇੰਟਮੈਂਟ ਲੈਣੀ ਆ, ਉਹਦਾ 1500, 1300, 1200 ਉਹ ਅਲੱਗ, ਠੀਕ ਆ। ਤੁਸੀਂ ਮੰਨ ਲਓ ਜੇ ਤੁਹਾਡਾ 5500 ਤੁਹਾਡਾ ਮੈਡੀਕਲ ਦੀ ਫੀਸ ਆ ਅਤੇ ਵਿੱਚ 15 ਤੁਸੀਂ 1200 ਵਿੱਚ ਉਹਦੇ ਪਲੱਸ ਹੋਰ ਕਰ ਲਓ, ਠੀਕ ਆ, ਤੁਹਾਡਾ 6700 6800 ਦੇ ਲਾਗੇ ਸਾਗੇ ਤੁਹਾਡਾ ਬਣ ਜਾਣਾ, ਠੀਕ ਹੈ ਜੀ। ਅਤੇ ਇਹ ਤੁਹਾਡਾ ਮੈਡੀਕਲ ਹੋ ਗਿਆ। ਮੈਡੀਕਲ ਕਰਾਉਣ ਤੋਂ ਬਾਅਦ ਤੁਸੀਂ ਏਜੰਟ ਕੋਲ ਦੁਬਾਰਾ ਆ ਗਏ, ਉਹਨੂੰ ਮੈਡੀਕਲ ਦੀ ਰਿਪੋਰਟ ਦੇ ਤੀ ਵੀ ਮੈਂ ਜੀ ਮੈਡੀਕਲ ਪਾਸ ਹੋ ਗਿਆ, ਤੁਸੀਂ ਔਨਲਾਈਨ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੁਹਾਡਾ ਮੈਡੀਕਲ ਹੋਣ ਤੋਂ ਬਾਅਦ ਤੁਹਾਡਾ ਜੇ ਤੁਸੀਂ ਸਾਊਦੀ ਆ ਰਹੇ ਹੋ, ਤੁਹਾਡਾ ਮੋਫਾ ਅਪਲਾਈ ਹੋ ਜਾਂਦਾ ਵਾ, ਮੋਫੇ 'ਤੇ ਤੁਹਾਡਾ ਵੀਜ਼ਾ ਨੰਬਰ ਆ ਜਾਂਦਾ ਵਾ। ਜਦੋਂ ਵੀਜ਼ਾ ਨੰਬਰ ਆ ਗਿਆ, ਉਸ ਤੋਂ ਬਾਅਦ ਤੁਹਾਡਾ ਪਾਸਪੋਰਟ ਸਟੀਕਰ ਲੱਗਦਾ ਵਾ, ਠੀਕ ਆ। ਸਟੀਕਰ ਲੱਗਣ ਤੋਂ ਬਾਅਦ ਹਫ਼ਤੇ ਬਾਅਦ ਤੁਹਾਨੂੰ ਪਾਸਪੋਰਟ ਮਿਲ ਜਾਂਦਾ ਵਾ। ਮਤਲਬ ਕਿ ਇਹ ਸਾਰਾ ਜਿਹੜਾ ਪ੍ਰੋਸੀਜਰ ਆ ਤੁਹਾਡਾ 2.5 ਜਾਂ 3 ਕੁ ਮਹੀਨੇ ਦੇ ਵਿੱਚ ਤੁਹਾਡਾ ਸਾਰਾ ਕੰਪਲੀਟ ਹੋ ਜਾਂਦਾ।
3 ਕੁ ਮਹੀਨੇ ਤੱਕ ਤੁਸੀਂ ਪੂਰਾ ਸਾਊਦੀ ਅਰਬ ਪਹੁੰਚ ਜਾਂਦੇ ਹੋ ਜਾਂ ਕਿਸੇ ਹੋਰ ਕੰਟਰੀ ਪਹੁੰਚ ਜਾਂਦੇ ਹੋ, ਠੀਕ ਆ। ਜਦੋਂ ਤੁਸੀਂ ਏਅਰਪੋਰਟ 'ਤੇ ਉਤਰਦੇ ਹੋ, ਕੋਈ ਨਾ ਕੋਈ ਕੰਪਨੀ ਦਾ EMPLOYEE ਤੁਹਾਨੂੰ ਲੈਣ ਵਾਸਤੇ ਜ਼ਰੂਰ ਆਉਂਦਾ ਵਾ, ਠੀਕ ਹੈ। ਪਹਿਲੀ ਵਾਰ ਤੁਹਾਨੂੰ ਲੈਣ ਵਾਸਤੇ ਕੋਈ ਨਾ ਕੋਈ ਜ਼ਰੂਰ ਆਊਗਾ। ਕੰਪਨੀ 'ਚ ਚਲੇ ਗਏ, ਕੰਪਨੀ 'ਚ ਜਾਣ ਸਾਰ ਤੁਹਾਡਾ ਕੰਪਨੀ ਤੁਹਾਡੇ ਤੋਂ ਹੌਲੀ ਹੌਲੀ ਤੁਹਾਡਾ ਪਾਸਪੋਰਟ ਤੁਹਾਡਾ ਲਊਗੀ, ਡਾਕੂਮੈਂਟ ਲਊਗੀ, ਜਿਹੜੇ ਡਾਕੂਮੈਂਟ ਕੰਪਨੀ ਨੂੰ ਚਾਹੀਦੀ ਆ ਤੁਹਾਡੇ ਤੋਂ ਮੰਗੂਗੀ, ਤੁਸੀਂ ਦਓਗੇ। ਤੁਹਾਡਾ ਵੀ 1.5 ਜਾਂ 2 ਕੁ ਮਹੀਨੇ ਤੱਕ ਤੁਹਾਡਾ ਉੱਥੋਂ ਦੀ ID ਬਣ ਕੇ ਆਊਗੀ। ਜਦੋਂ ਉੱਥੋਂ ਦੀ ID ਬਣ ਕੇ ਆ ਗਈ, ਉਦੋਂ ਨਾਲ ਹੀ ਉਹਦਾ ਲਾਇਸੈਂਸ ਅਪਲਾਈ ਹੋ ਜਾਂਦਾ। ਜਦ ਤੱਕ ID ਨਹੀਂ ਬਣਦੀ, ਆਪਾਂ ਕੰਪਨੀ ਤੁਹਾਡਾ ਲਾਇਸੈਂਸ ਅਪਲਾਈ ਨਹੀਂ ਕਰ ਸਕਦੇ, ਠੀਕ ਆ। ਅਤੇ ਲਾਇਸੈਂਸ ਤੁਹਾਡਾ ਅਪਲਾਈ ਹੋ ਜਾਂਦਾ, ਤੁਹਾਡਾ ਫਿਰ ਟਰਾਈ ਲੈਂਦੇ ਨੇ, ਠੀਕ ਹੈ, ਸਕੂਲ ਵਾਲੇ। ਤੁਹਾਡਾ ਕੰਪਿਊਟਰ ਹੁੰਦਾ ਵਾ, ਤੁਹਾਡਾ ਪਾਸ ਹੋ ਕੇ ਤੁਹਾਨੂੰ ਲਾਇਸੈਂਸ ਮਿਲ ਜਾਂਦਾ ਵਾ। ਇਹ ਸਾਰਾ ਪ੍ਰੋਸੀਜਰ ਤੁਹਾਡਾ ਹੈਗਾ ਵਾ ਅਤੇ ID ਬਣਨ ਤੋਂ ਲੈ ਕੇ ਲਾਇਸੈਂਸ ਤੁਹਾਡੇ ਹੱਥ ਤੱਕ ਪਹੁੰਚਣ ਤੱਕ ਤੁਹਾਡਾ ਤੁਸੀਂ 3 ਕੁ ਮਹੀਨੇ ਮੰਨ ਲਓ। 3 ਕੁ ਮਹੀਨੇ ਹੋ ਗਏ, ਫਿਰ ਤੁਹਾਨੂੰ ਕੰਪਨੀ ਕਿਸੇ ਨਾ ਕਿਸੇ ਡਰਾਈਵਰ ਦੇ ਨਾਲ ਭੇਜੂਗੀ ਵੀ ਤੁਸੀਂ ਯਾਰ ਕੰਮ ਸਿੱਖੋ, ਵੀ ਸਾਡਾ ਲੋਡਿੰਗ ਅਨਲੋਡਿੰਗ ਦਾ ਕੰਮ ਆ, ਤੁਸੀਂ ਦੇਖੋ ਵੀ ਕਿੱਦਾਂ ਤੁਸੀਂ ਬਿੱਲ 'ਤੇ ਕੀ ਦੇਖਣਾ ਵਾ, ਕਿੱਦਾਂ ਲੋਡਿੰਗ ਕਰਵਾਉਣੀ ਆ, ਕਿੱਦਾਂ ਅਨਲੋਡਿੰਗ ਕਰਵਾਉਣੀ ਆ, ਕਿੱਦਾਂ ਬੈਲਟਾਂ ਮਾਰਨੀਆਂ ਨੇ, ਠੀਕ ਹੈ। ਇਹ ਸਭ ਚੀਜ਼ਾਂ ਤੁਹਾਨੂੰ ਹਫ਼ਤਾ ਦੋ ਹਫ਼ਤੇ ਤੁਹਾਨੂੰ ਕਿਸੇ ਹੋਰ ਡਰਾਈਵਰ ਨਾਲ ਭੇਜੂਗੀ। ਉਹ ਤੋਂ ਬਾਅਦ ਤੁਹਾਨੂੰ ਗੱਡੀ ਆਪਣੀ ਪਰਸਨਲ ਗੱਡੀ ਮਿਲ ਜੂਗੀ। ਉਹ ਤੋਂ ਬਾਅਦ ਹੌਲੀ ਹੌਲੀ ਇੱਦਾਂ ਹੀ ਤੁਹਾਡਾ ਕੰਮ ਆਪਣੇ ਆਪ ਤੁਰ ਪਊਗਾ। ਅਤੇ ਇੱਕ ਗੱਲ ਹੋਰ ਕਿ ਜਿਹੜੇ ਵੀ ਮੁੰਡੇ ਮੈਨੂੰ ਕਹਿੰਦੇ ਆ ਭਾਜੀ ਤਨਾਜ਼ਲ ਕਰਵਾ ਦਿਓ, ਭਾਜੀ ਵੀਜ਼ਾ ਕਢਵਾ ਦਿਓ, ਦੇਖੋ ਯਾਰ ਮੈਂ ਸਿਰਫ ਇੱਕ ਵੀਡੀਓ ਬਣਾਉਣਾ ਵਾ। ਤੁਸੀਂ ਜਿਹੜੇ ਕੰਪਨੀ ਬਾਰੇ ਪੁੱਛਦੇ ਹੋ, ਮੈਂ ਉਹ ਕੰਪਨੀ ਬਾਰੇ ਤੁਹਾਨੂੰ ਚੰਗਾ ਮਾੜਾ ਜੋ ਵੀ ਹੁੰਦਾ ਵਾ ਤੁਹਾਨੂੰ ਦੱਸ ਦਿੰਦਾ ਵਾ, ਠੀਕ ਆ। ਮੈਂ ਕੋਈ ਏਜੰਟ ਨਹੀਂ ਹੈਗਾ, ਮੈਂ ਤੁਹਾਨੂੰ ਸਿਰਫ ਦੱਸ ਸਕਦਾ ਵੀ ਆਹ ਕੰਪਨੀ ਤਨਾਜ਼ਲ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ, ਠੀਕ ਆ। ਤੁਸੀਂ ਵੀਡੀਓ ਪੂਰੀ ਨਹੀਂ ਦੇਖਦੇ ਹੈਗੇ। ਤੁਸੀਂ ਵੀਡੀਓ ਪੂਰੀ ਦੇਖੋਗੇ, ਤੁਹਾਨੂੰ ਮੇਰੇ ਤੋਂ ਏਜੰਟ ਦੀ ਨੰਬਰ ਮੰਗਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਪਹਿਲਾਂ ਹੀ ਮੈਂ ਵੀਡੀਓ ਅਪਡੇਟ ਕੀਤੀ ਹੋਈ ਆ, ਠੀਕ ਆ। ਤੁਸੀਂ ਮੇਰੇ ਚੈਨਲ 'ਤੇ ਜਾਓ, ਵੀਡੀਓ ਦੇਖੋ, ਕਿਹੜੇ ਕਿਹੜੇ ਵੀਡੀਓ ਅਪਡੇਟ ਕੀਤੀਆਂ ਨੇ, ਜਿਹੜੇ ਉਹਦੇ ਕੰਮ ਦੀ ਵੀਡੀਓ ਤੁਸੀਂ ਉਹ ਦੇਖੋ। ਕਿੱਦਾਂ CV ਬਣਾਉਣੀ ਆ, ਮੈਂ ਉਹ ਵੀ ਵੀਡੀਓ ਅਪਡੇਟ ਕੀਤੀ ਹੋਈ ਆ। ਕਿੱਦਾਂ ਤੁਸੀਂ ਵੀਜ਼ਾ ਮਤਲਬ ਕਿ ਲਾਇਸੈਂਸ ਵਾਲਾ ਵੀ ਕਰਨਾ ਵਾ ਪ੍ਰੋਸੀਜਰ ਆ, ਉਹ ਵੀ ਵੀਡੀਓ ਅਪਡੇਟ ਕੀਤੀ ਹੋਈ ਆ। ਅਤੇ ਏਜੰਟ ਕਿੱਦਾਂ ਲੱਭੀਏ, ਏਜੰਟ ਦੇ ਨੰਬਰ ਕਿਹੜੇ ਕਿਹੜੇ ਨੇ, ਮੈਂ ਉਹ ਵੀ ਵੀਡੀਓ ਅਪਡੇਟ ਕੀਤੀ ਹੋਈ ਆ। ਅਤੇ ਕਿਹੜੀ ਕੰਪਨੀ ਤਨਾਜ਼ਲ ਲੈਂਦੀ ਆ, ਉਹਦਾ ਹੈੱਡ ਆਫਿਸ ਕਿੱਥੇ ਆ, ਉਹ ਵੀ ਵੀਡੀਓ ਅਪਡੇਟ ਕੀਤੀ ਹੋਈ ਆ। ਤੁਸੀਂ ਵੀਡੀਓ ਦੇਖੋਗੇ, ਚੈਨਲ 'ਤੇ ਵਿਜ਼ਿਟ ਕਰੋਗੇ, ਤੁਹਾਨੂੰ ਤਾਂ ਹੀ ਪਤਾ ਲੱਗੂਗਾ। ਪੂਰੀ ਵੀਡੀਓ ਦੇਖਿਆ ਕਰੋ, ਠੀਕ ਹੈ। ਅਤੇ ਤਾਂ ਹੀ ਮੈਂ ਕਹਿੰਦਾ ਹੁੰਦਾ ਪੂਰੀ ਵੀਡੀਓ ਦੇਖੋਗੇ ਤਾਂ ਕੋਈ ਨਾ ਕੋਈ ਗੱਲ ਪਤਾ ਲੱਗੂਗੀ। ਅੱਧ ਪਚੱਧੀ ਵੀਡੀਓ ਦੇਖ ਕੇ ਤੁਸੀਂ ਮੈਨੂੰ ਮੈਸੇਜ ਕਰਦੇ ਹੋ ਵੀ ਆਹ ਭਾਜੀ ਆਹ ਇੱਦਾਂ ਇੱਦਾਂ, ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਮੈਨੂੰ ਮੈਸੇਜ ਕਰਨ ਦੀ ਲੋੜ ਹੀ ਨਾ ਪਵੇ। ਪੂਰੀ ਵੀਡੀਓ ਦੇਖਿਆ ਕਰੋ, ਠੀਕ ਹੈ। ਅਤੇ ਜਿਹੜੇ ਵੀ ਵੀਰ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਦੇ ਆ, ਬਹੁਤ ਮੈਨੂੰ ਸਪੋਰਟ ਕਰਦੇ ਆ। ਆਪਾਂ 0 ਤੋਂ ਸ਼ੁਰੂ ਕੀਤਾ ਸੀ, 70 'ਤੇ ਪਹੁੰਚ ਗਏ ਆ।
ਸਭ ਦਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਆਪਾਂ ਇੱਦਾਂ ਹੀ ਵਧੀਆ ਵਧੀਆ ਵੀਡੀਓ ਲਿਆਉਂਦੇ ਰਵਾਂਗੇ ਤੁਹਾਡੇ ਵਾਸਤੇ, ਠੀਕ ਹੈ ਜੀ। ਤੇ ਵਧੀਆ ਵਧੀਆ ਵੀਡੀਓ ਲਿਆਉਂਦੇ ਰਵਾਂਗੇ। ਵੀਡੀਓ ਦੇ ਹੇਠਾਂ ਕਮੈਂਟ ਕਰਿਆ ਕਰੋ, ਮੈਂ ਤੁਹਾਡੇ ਹਰ ਇੱਕ ਕਮੈਂਟ ਦਾ ਰਿਪਲਾਈ ਕਰਦਾ ਵਾਂ। ਹਰ ਇੱਕ ਕਾਲ ਮੈਨੂੰ ਜਿਹੜੀ ਇੰਸਟਾਗ੍ਰਾਮ ਤੇ ਆਉਂਦੀ ਆ, ਮੈਂ ਪਿਕ ਕਰਦਾ ਵਾਂ। ਜਿਹੜੇ ਮੈਨੂੰ ਕਾਲ ਕਰਦੇ ਆ ਉਹਨਾਂ ਨੂੰ ਪਤਾ ਵਾ, ਜਿਹੜੇ ਮੈਨੂੰ ਮੈਸੇਜ ਕਰਦੇ ਆ ਇੰਸਟਾਗ੍ਰਾਮ ਤੇ ਉਹਨਾਂ ਨੂੰ ਪਤਾ ਵਾ, ਮੈਂ ਰਿਪਲਾਈ ਕਰਦਾ। ਰਿਪਲਾਈ ਕਰੂੰਗਾ ਜ਼ਰੂਰ ਮੈਂ, ਕਿਉਂਕਿ ਮੈਂ ਵੀ ਡਰਾਈਵਰੀ ਕਰਦਾ ਵਾਂ, ਥੋੜ੍ਹਾ ਲੇਟ ਹੋ ਸਕਦਾ ਪਰ ਰਿਪਲਾਈ ਜ਼ਰੂਰ ਕਰੂੰਗਾ, ਠੀਕ ਆ। ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ, ਇੱਦਾਂ ਹੀ ਵੀਡੀਓ ਦੇਖਦੇ ਰਹੋ। ਵਧੀਆ ਵਧੀਆ ਵੀਡੀਓ ਦੇਖਣ ਵਾਸਤੇ, ਠੀਕ ਆ, ਮੇਰਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਐਂਡ ਸ਼ੇਅਰ ਕਰੋ, ਵੀਡੀਓ ਦੇ ਹੇਠਾਂ ਕਮੈਂਟ ਜ਼ਰੂਰ ਕਰੋ, ਠੀਕ ਆ। ਇੱਦਾਂ ਹੀ ਮੇਰੇ ਨਾਲ ਜੁੜੇ ਰਹੋ ਤੇ ਹੋਰ ਕਿਸੇ ਨੂੰ ਵੀਡੀਓ ਲੋੜ ਹੁੰਦੀ ਆ ਉਹਨੂੰ ਸ਼ੇਅਰ ਕਰਿਆ ਕਰੋ। ਤੇ ਆਪਾਂ ਸਾਰੀਆਂ ਵੀਡੀਓ ਲੈ ਕੇ ਆਵਾਂਗੇ, ਲਾਇਸੈਂਸ ਕਿੱਦਾਂ ਅਪਲਾਈ ਕਰਨਾ, ਕਿੰਨੀ ਫੀਸ ਹੁੰਦੀ ਆ, ਸਭ ਵੀਡੀਓ ਅਪਡੇਟ ਕਰਾਂਗੇ। ਮੈਨੂੰ ਬਸ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਠੀਕ ਆ ਜੀ। ਤੇ ਸਾਰਿਆਂ ਦਾ ਮੈਂ ਜਿਹਨੇ ਜਿਹਨੇ ਮੈਨੂੰ ਅੱਜ ਜਾਂ ਹੋਰ ਪਿਛਲੇ ਦਿਨਾਂ 'ਚ ਮੈਨੂੰ ਮੈਸੇਜ ਕੀਤੇ ਨੇ, ਸਾਰਿਆਂ ਦੇ ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾ ਰਿਹਾ ਵਾਂ, ਤੁਸੀਂ ਦੇਖੋ। ਇਹ ਭਰਾ ਮੈਨੂੰ ਸਪੋਰਟ ਕਰਦੇ ਆ, ਪਿਆਰ ਕਰਦੇ ਆ। ਇਹਨਾਂ ਦੇ ਪਿਆਰ ਕਰਕੇ, ਤੁਹਾਡੇ ਸਾਰਿਆਂ ਨੇ ਪਿਆਰ ਕਰਕੇ ਹੀ ਤੇ ਆਪਣਾ ਚੈਨਲ ਇੱਥੇ ਤੱਕ ਪਹੁੰਚਿਆ ਵਾ, 70 ਤੱਕ ਪਹੁੰਚਿਆ ਵਾ, ਛੋਟੀ ਜਿਹੀ ਫੈਮਿਲੀ ਬਣ ਗਈ ਆ, ਠੀਕ ਹੈ ਜੀ। ਆਪਾਂ ਇੱਦਾਂ ਹੀ ਤੁਹਾਨੂੰ ਵਧੀਆ ਜਾਣਕਾਰੀ ਦਿੰਦਾ ਰਵਾਂਗੇ। ਤੁਸੀਂ ਕਾਲ ਕਰੋ ਇੰਸਟਾਗ੍ਰਾਮ ਤੇ, ਚਾਹੇ ਮੈਸੇਜ ਕਰੋ। ਜੇ ਮੈਂ ਕਾਲ ਜਵਾਬ ਨਹੀਂ ਦਿੰਦਾ, ਬਿਜ਼ੀ ਆ, ਤੁਸੀਂ ਮੈਸੇਜ ਕਰੋ। ਜਿੱਦਾਂ ਮੈਂ ਫ੍ਰੀ ਹੋਊਂਗਾ ਮੈਂ ਕਾਲ ਵੀ ਕਰੂੰਗਾ ਤੇ ਮੈਸੇਜ ਵੀ ਕਰੂੰਗਾ। ਤੇ ਵੀਡੀਓ ਦੇ ਹੇਠਾਂ ਕਮੈਂਟ ਕਰਕੇ ਪੂਰਾ ਦੱਸਿਆ ਕਰੋ ਕਿ ਕਿਹੜੀ ਵੀਡੀਓ ਦੇਖਣਾ ਚਾਹੁੰਦੇ ਹੋ, ਠੀਕ ਹੈ ਜੀ। ਤੇ ਤੁਹਾਨੂੰ ਮੈਂ ਪੂਰੀ ਡਿਟੇਲ 'ਚ ਦੱਸਤਾ ਵਾ, ਇੰਡੀਆ ਤੋਂ ਤੁਰਨ ਤੋਂ ਲੈ ਕੇ ਲਾਇਸੈਂਸ ਬਣਨ ਤੱਕ ਤੁਹਾਨੂੰ ਪੂਰੀ ਡਿਟੇਲ ਦੇਤੀ ਹੈ ਮੈਂ, ਠੀਕ ਹੈ ਜੀ। ਵੀਡੀਓ ਜ਼ਰੂਰ ਦੇਖਿਓ, ਪੂਰੀ ਦੇਖਿਓ, ਠੀਕ ਹੈ ਜੀ। Thank you so much watching my channel. ਸਤਿ ਸ਼੍ਰੀ ਅਕਾਲ।